ਸਤਿ ਸ਼੍ਰੀ ਅਕਾਲ ਦੋਸਤੋ, 18 ਮਈ 2025 ਦਿਨ ਐਤਵਾਰ, ਇੱਕ ਨਵੇਂ ਵਲੌਗ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਤੇ ਆ ਮੇਰੇ ਨਾਲ ਤੁਸੀਂ ਦੇਖ ਰਹੇ ਹੋ ਸਾਡਾ ਔਗੀ, ਤੇ ਅੱਜ ਅਸੀਂ ਨਿਕਲੇ ਇੱਕ ਨਵੇਂ ਸਫ਼ਰ ਤੇ। ਤੇ ਔਗੀ ਦਾ ਇਹ ਪਲੇਠਾ ਸਫ਼ਰ ਹੈ। ਆਪਾਂ ਵਧ ਰਹੇ ਹਾਂ ਖਹਿਰਾ ਫਾਰਮ ਬਰਦਾਰ ਵੱਲ ਨੂੰ, ਤੇ ਨਾਲ ਮੇਰੇ ਸਾਥੀ ਹਰਵਿੰਦਰ ਸਿੰਘ ਹੈ। ਸੋ ਬਹੁਤ ਹੀ ਇੰਟਰਸਟਿੰਗ ਹੋਣ ਜਾ ਰਿਹਾ ਅੱਜ ਦਾ ਵਲੌਗ, ਬਣੇ ਰਹੋ। ਔਗੀ ਦੀ ਪਲੇਠੀ ਖਹਿਰਾ ਫਾਰਮ ਵਿਜ਼ਿਟ ਤੇ ਅਸੀਂ ਜਾ ਰਹੇ ਹਾਂ। ਲਓ ਜੀ, ਸਾਡੇ ਸੁਪਰਡੈਂਟ ਸਾਹਿਬ ਆ ਗਏ, ਹਰਵਿੰਦਰ ਸਿੰਘ ਜੀ, ਮੇਰੇ ਸਫ਼ਰਾਂ ਦੇ ਸਾਥੀ, ਅੱਗੇ ਵੀ ਤੁਸੀਂ ਵਲੌਗ ਦੇਖਦੇ ਹੋ। ਸੋ ਇੱਕ ਹੋਰ ਐਤਵਾਰ ਅਸੀਂ ਕੁਦਰਤ ਦੇ ਲੇਖੇ ਲਾਉਣ ਜਾ ਰਹੇ ਹਾਂ। ਔਗੀ ਸਾਹਿਬ ਦਾ ਪਲੇਠਾ ਗੇੜਾ ਹੈਗਾ, ਲੌਂਗ ਵਿਜ਼ਿਟ। ਲਓ ਜੀ ਦੋਸਤੋ, ਸੰਡੇ ਦੇ ਫੁੱਲ ਨਜ਼ਾਰੇ, 2:30 ਵਜੇ ਦਾ ਸਮਾਂ ਆ। ਸੁਪਰਡੈਂਟ ਸਾਹਿਬ ਬੈਠੇ ਆ, ਆਨੰਦ ਮੰਗਲ ਹੈ। ਚੀਫ ਸਾਹਿਬ ਖਹਿਰਾ ਸਾਹਿਬ ਨੀਂਦ ਦਾ ਲੁਤਫ ਲੈ ਰਹੇ ਆ। 26 ਡਿਗਰੀ ਤੇ ਏਸੀ ਸਾਡਾ ਚੱਲ ਰਿਹਾ। ਸੋ ਖਹਿਰਾ ਫਾਰਮ ਦਾ ਝਾਕਾ ਬਾਕਾ ਤੁਹਾਨੂੰ ਅੱਗੇ ਵੀ ਦਿਖਾਇਆ, ਤੇ ਇੱਕ ਵਾਰ ਫੇਰ ਤੁਹਾਨੂੰ ਕਰਾਉਂਦਾ ਮੈਂ ਖਹਿਰਾ ਫਾਰਮ ਦੇ ਦਰਸ਼ਨ ਦੀਦਾਰੇ। ਘੰਟਾ ਖੰਡ ਹੋਰ ਲਾ ਕੇ ਫਿਰ ਅਸੀਂ ਵਾਪਸੀ ਪਾਵਾਂਗੇ। ਪੂਰੀ ਕੁਦਰਤ ਦੀ ਗੋਦ 'ਚ ਬੈਠੇ ਹਾਂ ਇਸ ਵੇਲੇ ਅਸੀਂ ਖਹਿਰਾ ਫਾਰਮ ਬਰਦਾਰ ਵਿਖੇ। ਹੁਣ ਇੱਕ ਮਿੰਟ ਸੁਪਰਡੈਂਟ ਸਾਹਿਬ।
ਅੱਜ ਹੀਰਾ ਜੀ ਲੈ ਕੇ ਆਏ ਸੀ ਖਹਿਰਾ ਫਾਰਮ। ਅੱਜ ਸੰਡੇ ਹੈ, ਸੰਡੇ ਦਾ ਲੁਤਫ ਲੈ ਰਹੇ ਹਾਂ। ਜ਼ਿੰਦਗੀ ਦਾ ਨਜ਼ਾਰਾ ਲੈਣਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਆਹ ਦੋਸਤੋ ਫਾਰਮ ਹੈ, ਤੁਸੀਂ ਅੱਗੇ ਵੀ ਕਈ ਵਾਰ ਦੇਖਿਆ ਮੇਰੇ ਨਾਲ ਵਲੌਗਾਂ 'ਚ। ਤੇ ਅੱਜ ਆਪਾਂ ਔਗੀ ਨੂੰ ਲੈ ਕੇ ਆਏ ਹਾਂ। ਆਹ ਬਰਸਾਤੀ ਨਾਲਾ ਮੇਰੇ ਦੇਖਦੇ ਦੇਖਦੇ ਪੱਕਾ ਕਰਾਇਆ ਖਹਿਰਾ ਸਾਹਿਬ ਨੇ। ਜਦੋਂ ਬਰਸਾਤ ਹੁੰਦੀ ਆ, ਫੁੱਲ ਫਲੋ ਹੁੰਦਾ, ਇਹ ਪੂਰਾ ਭਰ ਕੇ ਚੱਲਦਾ। ਤੇ ਆਹ ਮੇਨ ਇਹਨਾਂ ਦੀ ਕਿਚਨ ਏਰੀਆ, ਇਹਦੇ ਅੰਦਰ ਦੋ ਕਿਚਨ ਹੈ, ਇੱਕ ਬੈੱਡਰੂਮ ਹੈ, ਫਰਿੱਜ ਪਏ ਆ ਦੋ, ਤੇ ਸਾਰਾ ਆਹ ਹਲਦੀ ਦੇਖੋ ਸੁਕਾਈ ਹੋਈ ਹੈ, ਤੇ ਹੋਰ ਬੜਾ ਕੱਚਾ ਮਾਲ ਅੰਦਰ। ਇੱਥੋਂ ਹੀ ਆਪਾਂ ਚੱਲਦੇ ਹਾਂ। ਆਹ ਕਾਲਾ ਆ ਗਿਆ ਭਾਈ ਸਾਡਾ, ਇਹ ਪੂਰਾ ਲੰਬੜਦਾਰ ਹੈ ਸਾਡੇ ਖਹਿਰਾ ਫਾਰਮ ਦਾ। ਚੱਲ ਕਾਲੇ, ਅੰਦਰ ਮਰਾ ਮਾੜਾ ਜਿਹਾ ਗੇੜਾ, ਰਸੋਈ ਵਾਲਾ ਏਰੀਆ। ਆਹ ਗੱਡੀ ਖੜ੍ਹੀ ਹੈ ਖਹਿਰਾ ਸਾਹਿਬ ਦੀ। ਬਰਦਾਰ ਵਿਖੇ ਹੋ ਤੁਸੀਂ ਮੇਰੇ ਨਾਲ, ਖਹਿਰਾ ਫਾਰਮ ਬਰਦਾਰ। ਆਹ ਫਸਟ ਪੋਰਸ਼ਨ ਹੈ ਜਿਹੜਾ, ਉਹ ਤੋਂ ਬਾਅਦ ਅੱਗੇ ਅੱਗੇ ਡਿਵੈਲਪ ਹੁੰਦਾ ਗਿਆ ਇਹ। ਤੇ ਆਹ ਸਾਡਾ ਇਹ ਦੋ ਕਿਚਨ ਹੈ ਜੀ। ਆਹ ਗੁਲਕੰਦ ਬਣੀ ਪਈ ਹੈ, ਇਹ ਗੁਲਕੰਦ ਹੈ। ਉਧਰ ਇਨਵਰਟਰ ਵਾਲਾ ਪ੍ਰੋਜੈਕਟ ਸਾਰਾ ਲੱਗਿਆ ਹੋਇਆ ਦੇਖ ਰਹੇ ਹੋ ਸਾਹਮਣੇ। ਆਈ ਲਵ ਖੇਤੀ ਆ ਸਟਿੱਕਰ ਲਾਇਆ ਹੋਇਆ। ਆਹ ਸਾਡੀ ਕਿਚਨ ਆ ਗਈ ਮੇਨ। ਸੋ ਇੱਥੇ ਹੁਣ ਅਸੀਂ ਆਮਲੇਟ ਬਣਾ ਕੇ ਲੈ ਕੇ ਗਏ ਹਾਂ। ਆਹ ਦੂਜਾ ਕਿਚਨ ਦਾ ਪੋਰਸ਼ਨ ਹੈ। ਤੇ ਆਹ ਸਮਾਨ ਬਾਰੇ ਦੱਸੀਂ ਕਾਲੇ ਮਾੜਾ ਮਾੜਾ ਮੋਟਾ ਮੋਟਾ। ਆਹ ਸਾਬਣ ਦਿਖਾ ਦੇ। ਆਹ ਸਾਬਣ ਬਣਾਤਾ ਜੀ, ਟਿੱਕੀ ਲਾਂਚ ਕਰਤੀ ਨਹਾਉਣ ਵਾਲੀ, 100 ਰੁਪਏ ਦੀ ਟਿੱਕੀ ਹੈ ਸ਼ਾਇਦ, ਹੈਂ? ਹਾਂ, ਤੇ ਹੋਰ ਸਮਾਨ ਵੀ ਬੜਾ ਦਿਖਾ ਸਾਰਾ, ਬੜਾ ਸਮਾਨ ਪਿਆ ਜੀ ਇੱਥੇ ਸਾਰਾ।
ਨਰੰਗੇ ਦਾ ਪਾਊਡਰ।
ਉੱਚੀ ਦੱਸੀਂ ਮਾੜਾ।
ਨਰੰਗੇ ਦਾ ਪਾਊਡਰ।
ਨਰੰਗੇ ਦਾ ਪਾਊਡਰ ਕਿੰਨੇ ਦੀ ਸ਼ੀਸ਼ੀ ਇਹ?
ਚਲੋ, ਆਹ ਨਰੰਗੇ ਦਾ ਪਾਊਡਰ ਹੈ। ਆਹ ਮੁਰੱਬਾ ਦਿਖਾਈਂ, ਮੁਰੱਬਾ ਪਿਆ। ਔਲੇ ਦਾ ਮੁਰੱਬਾ ਪਿਆ ਜੀ। ਆਹ ਹੋਰ ਦਿਖਾ ਛੋਟੀ ਸ਼ੀਸ਼ੀਆਂ ਕਿਆ ਬਣੀ।
ਅਸ਼ਵਗੰਧਾ ਜੀ।
ਅਸ਼ਵਗੰਧਾ ਪਿਆ ਜੀ। ਤੇ ਰੇਟ ਵਾਸਤੇ ਤੁਹਾਨੂੰ ਵਿਜ਼ਿਟ ਕਰਨਾ ਪਊਗਾ। ਹੋਰ ਦਿਖਾ ਦੇ, ਹੋਰ ਵੀ ਸਮਾਨ ਪਿਆ, ਸ਼ਹਿਦ ਵੀ ਪਿਆ ਮੈਨੂੰ ਲੱਗਦਾ।
ਆਹ ਅੰਬ ਦਾ ਅਚਾਰ।
ਅੰਬ ਦਾ ਅਚਾਰ ਪਿਆ ਜੀ। ਹੋਰ ਕਿਹੜਾ ਅਚਾਰ ਹੈ?
ਨਿੰਬੂ ਦਾ ਅਚਾਰ ਹੈ।
ਇਹ ਆਹ ਦੇਖੋ, ਨਿੰਬੂ ਦਾ ਅਚਾਰ ਹੈ। ਹਾਂਜੀ।
ਆਹ ਕਰੌਂਦੇ ਦਾ ਅਚਾਰ ਹੈ।
ਕਰੌਂਦੇ ਦਾ ਅਚਾਰ ਪਿਆ। ਸਾਰੀਆਂ ਆਈਟਮਾਂ ਦਿਖਾ ਦੇ ਇੱਕ ਇੱਕ ਜਿਹੜੀਆਂ ਜਿਹੜੀਆਂ ਹੈਗੀਆਂ। ਆਹ ਥੱਲੇ ਲੈਮਨ ਗ੍ਰਾਸ ਹੈ?
ਲੈਮਨ ਗ੍ਰਾਸ।
ਆਹ ਬੋਤਲਾਂ ਜਿਹੜੀਆਂ ਭਰੀਆਂ ਹੋਈਆਂ ਦੋਸਤੋ ਲੈਮਨ ਗ੍ਰਾਸ ਦੀਆਂ, ਬੜਾ ਚਾਹ 'ਚ ਦੋ ਤੁਪਕੇ ਪਾ ਲਓ, ਪੀਣ ਵਾਸਤੇ ਪਾਣੀ 'ਚ ਪਾ ਲਓ। ਤੇ ਇੱਧਰ ਵੀ ਆਹ ਛੋਟੇ ਛੋਟੇ ਪ੍ਰੋਡਕਟ ਕਾਫੀ ਪਏ ਆ, ਇਹ ਵੀ ਦਿਖਾਊਗਾ ਤੁਹਾਨੂੰ ਕਾਲਾ ਸਾਡਾ ਵੀਰ। ਕਿਆ ਕਿਆ ਪਿਆ ਮਾੜਾ ਦਿਖਾ ਦੇ।
ਆਹ ਲੈਮਨ ਗ੍ਰਾਸ ਦਾ ਤੇਲ ਹੈ।
ਆਹ ਲੈਮਨ ਗ੍ਰਾਸ ਦਾ ਤੇਲ।
ਆਹ ਸਫੈਦੇ ਦਾ ਤੇਲ ਹੈ।
ਸਫੈਦੇ ਦਾ ਤੇਲ, ਵਾਹ ਜੀ ਵਾਹ। ਉਹ ਕਿਆ ਪਰਲਾ, ਉਹ ਚਿੱਟੇ ਪਰਲੀ?
ਆਹ ਰੋਜ਼ ਵਾਟਰ।
ਰੋਜ਼ ਵਾਟਰ, ਰੋਜ਼ ਵਾਟਰ ਪਿਆ। ਉਹ ਨਾਲ ਵੀ ਦਿਖਾ ਦੇ, ਸਾਰੀਆਂ ਆਈਟਮਾਂ ਦਿਖਾ ਦੇ ਇੱਕ ਵਾਰ, ਕਿਉਂਕਿ ਹੈਂ?
ਇਹ ਹਲਦੀ ਦੇ ਪੱਤਿਆਂ ਦਾ ਤੇਲ।
ਹਲਦੀ ਦੇ ਪੱਤੇ ਦਾ ਤੇਲ ਹੈ।
ਆਹ
ਇਹ ਕਿਆ ਚੀਜ਼ ਹੈ?
ਹਲਦੀ ਦੇ ਪੱਤੇ ਦਾ ਤੇਲ।
ਹੈਂ?
ਹਲਦੀ ਦੇ ਪੱਤਿਆਂ ਦਾ ਤੇਲ।
ਹਲਦੀ ਦੇ ਪੱਤਿਆਂ ਦਾ ਤੇਲ ਪਿਆ ਜੀ। ਹੋਰ ਦੇਖ ਲੈ, ਕੁਛ ਰਹਿ ਨਾ ਜਾਵੇ।
ਬਸ ਉਹ ਤਾਂ ਬੋਤਲਾਂ ਲੈ।
ਸੋ ਇਹ ਸਾਰਾ ਕੁਛ ਹੈ ਜੀ। ਤੇ ਆਹ ਸਾਡੀ ਮੇਨ ਜਿਹੜਾ ਬੇਸਿਕ ਖਹਿਰਾ ਫਾਰਮ ਇੱਥੋਂ ਸ਼ੁਰੂ ਹੋਇਆ। ਆਹ ਮਸ਼ੀਨ ਕਾਹਦੀ ਹੈ?
ਆਹ ਚੂਚੇ ਕੱਢਣੇ ਜੀ।
ਹਾਂ, ਆਹ ਲਾਈਫ ਇਨਵੇਟਰ ਹੈਚਿੰਗ। ਤੇ ਆਹ ਅੰਡੇ ਲੱਗੇ ਹੋਏ, ਇਹਨਾਂ 'ਚੋਂ ਚੂਚੇ ਤਿਆਰ ਹੋ ਜਾਣੇ ਆ।
ਆਹ ਸ਼ਹਿਦ ਹੈ ਜੀ।
ਆਹ ਸ਼ਹਿਦ ਦੀ ਡੱਬੀ ਹੈ, ਕਿੰਨੇ ਦੀ ਹੈ?
ਇਹ ਮੇਰੇ ਖਿਆਲ 600 ਦੀ।
600 ਦੀ ਹੈ। ਅੱਧਾ ਕਿਲੋ? ਪਾਈਆ?
900 ਗ੍ਰਾਮ।
900 ਗ੍ਰਾਮ, 600 ਦਾ ਸ਼ਹਿਦ ਹੈ ਜੀ। ਸੋ ਇਹ ਰੰਗ ਮੇਲੇ ਹੈ ਆਰਗੈਨਿਕ ਖੇਤੀ ਦੇ। ਖਹਿਰਾ ਸਾਹਿਬ ਬਿਜਲੀ ਬੋਰਡ ਦੇ ਚੀਫ ਅਧਿਕਾਰੀ ਰਿਟਾਇਰ ਹੈ। ਸੋ ਇਹ ਪ੍ਰੋਡਕਟ ਆਹ ਤੇ ਦੇਖੋ ਮਰਤਬਾਨ ਪਏ ਅਚਾਰ ਦੇ। ਤੇ ਥੱਲੇ ਥੱਲੇ ਦੀ ਬਲੌਗ ਬਣਾਉਂਗਾ ਮੈਂ, ਕਿਉਂਕਿ ਉੱਪਰ ਤੱਕ ਹੁਣ ਧੁੱਪ ਹੈ, ਉੱਪਰ ਵੀ ਹੱਟ ਹੈਗੀ ਹੈ, ਉੱਥੇ ਤੱਕ ਸ਼ਾਇਦ ਮੈਂ ਥੋੜ੍ਹਾ ਹੈਡੇਕ ਹੋ ਜਾਊਗਾ, ਜਾ ਨਹੀਂ ਸਕੂੰਗਾ। ਤੇ ਅੱਜ ਅਸੀਂ ਆਪਣੇ ਔਗੀ ਨੂੰ ਘੁਮਾਉਣ ਲਿਆਏ ਸੀ। ਇੱਕ ਮਿੰਟ, ਇੱਕ ਮਿੰਟ, ਆ ਗਿਆ। ਨਾ, ਨਾ, ਨਾ। ਇਹ ਆ ਦੇਖੋ, ਆ ਇੱਥੇ ਐਮਾ ਬੈਠੀ ਹੈ। ਐਮਾ, ਆ ਐਮਾ ਆ ਗਈ। ਐਮਾ, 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 ਐਮਾ ਸਾਡੀ ਇੱਥੇ ਖਹਿਰਾ ਸਾਹਿਬ ਦੀ ਹੈ ਪੈਟ। ਤੇ ਆ ਔਗੀ ਹੈ ਮੇਰਾ। ਔਗੀ ਨੂੰ ਮੈਂ ਐਮਾ ਨੂੰ ਮਿਲਾਉਣ ਲਿਆਇਆ ਸੀ ਅੱਜ, ਕਿਉਂਕਿ ਇਹ ਵੀ ਵਿਚਾਰਾ ਸਾਡਾ ਬ੍ਰਹਮਚਾਰੀ ਹੋਇਆ ਹਲੇ ਤੱਕ। ਆ ਬੈਠੇ ਸਾਡੇ ਬਾਈ ਦਰਸ਼ਨ ਤੇ ਦਰਸ਼ੀ ਤੇ ਮੱਘਰ। ਕਿਆ ਕੱਟ ਰਹੇ ਬਾਈ ਜੀ? ਇਹ ਹਲਦੀ ਦੀ ਤਿਆਰੀ ਹੋ ਰਹੀ ਹੈ। ਸੋ ਇਹ ਗੱਲਬਾਤ ਹੈ, ਉੱਪਰ ਡੈਮ ਹੈ ਤੇ ਅੱਗੇ ਉੱਪਰ ਹੱਟ ਹੈ, ਉਹ ਤੁਹਾਨੂੰ ਕਿਸੇ ਅਗਲੇ ਵਲੌਗ ਦਿਖਾਵਾਂਗੇ। ਸੋ ਵੀਡੀਓ ਪਸੰਦ ਆਈ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ। Thank you, ਮਿਹਰਬਾਨੀ।